ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਮਹਜਰੁ ਝੂਠਾ ਕੀਤੋਨੁ ਆਪ, ਪਾਪੀ ਕੋ ਲਾਗਾ ਸੰਤਾਪ। ਜਿਸਹਿ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੈ ਨੇਰਾ। ਰਹਾਉ। ਸਾਚੀ ਦਰਗਾਹ ਬੋਲੇ ਕੂੜਾ, ਸਿਰ ਹਾਥ ਪਛੋੜੈ ਅੰਧਾ ਮੂੜਾ। ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭ ਆਪ। ਅਪਣ ਕਮਾਇਆ ਆਪੇ ਬਾਂਧੇ, ਦਰਬ ਗਿਆ ਸਭ ਜੀ ਕੈ ਸਾਥੈ। ਨਾਨਕ ਸਰਣ ਪਰੇ ਦਰਬਾਰ, ਰਾਖੀ ਪੈਜ ਮੇਰਾ ਕਰਤਾਰ। ਨਾਨਕ ਸਰਣ ਪਰੇ ਦਰਬਾਰ, ਰਾਖੀ ਪੈਜ ਮੇਰਾ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਇਸ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਆ। ਜਦੋਂ ਦਾ ਸੰਸਾਰ ਪੈਦਾ ਹੋਇਆ ਨਾ, ਜਿੱਥੇ ਅਛਾਈ ਆ ਉੱਥੇ ਨਾਲ ਬੁਰਿਆਈ ਵੀ ਹੈ। ਜਿੱਥੇ ਜ਼ਿਆਦਾ ਚੰਗੇ ਲੋਕ ਵੀ ਹਨ, ਉੱਥੇ ਜ਼ਿਆਦਾ ਮੰਦੇ ਲੋਕ ਵੀ ਹਨ। ਦੋਨੇ ਚੀਜ਼ਾਂ ਨਾਲ ਚੱਲਦੀਆਂ। ਜਿਸ ਤਰ੍ਹਾਂ ਕੱਲ੍ਹ ਦੇ ਸ਼ਬਦ ਵਿੱਚ ਵੀ ਸਤਿਗੁਰੂ ਨੇ ਕਿਰਪਾ ਕੀਤੀ ਸੀ, ਕਹਿੰਦੇ ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣ ਹਾਰ। ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਨਾ, ਉਹ ਰਹਿਮਤ ਕਰਦਾ, ਬਖਸ਼ਿਸ਼ ਕਰਦਾ।
ਪਰ ਸੱਚ ਹੈ ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਸੰਸਾਰ ਦੇ ਵਿੱਚ ਆ ਕੇ ਸੱਚ ਦਾ ਸੰਦੇਸ਼ ਦੇ ਰਹੇ, ਔਰ ਸੱਚ ਹਰੇਕ ਨੂੰ ਚੰਗਾ ਨਹੀਂ ਲੱਗਦਾ। ਜਿੱਦਾਂ ਜਿਹੜੇ ਮਨ ਦੇ ਮਨੁੱਖ ਝੂਠੇ ਹੁੰਦੇ ਆ ਨਾ, ਉਹਨਾਂ ਨੂੰ ਕਦੇ ਸੱਚ ਚੰਗਾ ਨਹੀਂ ਲੱਗਦਾ। ਚੋਰਾਂ ਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ, ਤੇ ਇਸੇ ਤਰ੍ਹਾਂ ਮੱਖੀਆਂ ਨੂੰ ਸੁਗੰਧੀ ਚੰਗੀ ਨਹੀਂ ਲੱਗਦੀ, ਉਹਨਾਂ ਨੇ ਗੰਦਗੀ ਤੇ ਬੈਠਣਾ। ਮਹਾਰਾਜ ਨੇ ਆਪ ਆਖਿਆ, ਕਿਉਂਕਿ ਸਤਿਗੁਰੂ ਦਾ ਇੱਕ ਸੰਦੇਸ਼ ਹੈ ਜੋ ਅੱਜ ਸਿੱਖ ਵੀ ਕਮਾਉਂਦਾ ਹੈ ਕਿ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਭਾਵੇਂ ਕੋਈ ਵੀ ਫਿਰ ਲੇਬਲ ਦਿੱਤਾ ਜਾਂਦਾ ਵੀ ਇਹ ਫਲਾਨਾ ਬੰਦਾ ਇੱਦਾਂ, ਫਲਾਨਾ ਇੱਦਾਂ, ਪਰ ਜੋ ਸੱਚ ਹੈ ਨਾ, ਸੱਚ ਸੱਚ ਹੀ ਰਹੇ। ਉਹ ਸਮੇਂ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਆਪ ਲਿਖਦੇ, ਕਹਿੰਦੇ ਕੋਈ ਆਖੇ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬੋਰਾਨਾ, ਹਉ ਹਰ ਬਿਨ ਅਵਰ ਨ ਜਾਣਾ। ਕਿੰਨੇ ਲੋਕ ਸਨ, ਪਰ ਪਰਵਾਹ ਨਹੀਂ ਕੀਤੀ। ਸਮਾਂ ਭਾਵੇਂ ਦਸਾਂ ਗੁਰੂ ਸਾਹਿਬ ਜੀ ਮਹਾਰਾਜ ਦਾ ਹੈ, ਸਮੇਂ ਦੀਆਂ ਹਕੂਮਤਾਂ ਔਰ ਇੱਦਾਂ ਦੇ ਝੂਠੇ ਜਿਹੜੇ ਆ ਮੈਜ਼ਰ ਦੇ ਕੇ ਦਿੱਤੇ ਗਏ। ਸ਼ਬਦ ਮੈਜਰ ਆਇਆ ਨਾ, ਇਹਦਾ ਮੈਂ ਬਾਅਦ ਵਿੱਚ ਅਰਥ ਕਰਦਾ। ਤੇ ਝੂਠੀਆਂ ਸ਼ਿਕਾਇਤਾਂ ਲਿਖ ਲਿਖ ਕੇ ਸਰਕਾਰੀ ਦਰਬਾਰੇ ਪਹੁੰਚਾਈਆਂ ਗਈਆਂ ਗੁਰੂ ਘਰ ਦੇ ਵਾਸਤੇ, ਵੀ ਗੁਰਬਾਣੀ ਵਿੱਚ ਆਹ ਲਿਖਿਆ, ਗੁਰਬਾਣੀ ਵਿੱਚ ਆਹ ਲਿਖਿਆ, ਇਹ ਭੇਦ ਭਾਵ ਨਹੀਂ ਮੰਨਦੇ, ਇਹ ਜਾਤ ਪਾਤ ਨਹੀਂ ਮੰਨਦੇ। ਅਕਬਰ ਤੱਕਰ ਸ਼ਿਕਾਇਤਾਂ ਗਈਆਂ ਗੁਰੂ ਅਮਰਦਾਸ ਜੀ ਦੇ ਸਮੇਂ ਵਿੱਚ। ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੇ ਗੁਰੂ ਰਾਮਦਾਸ ਮਹਾਰਾਜ ਨੂੰ ਭੇਜਿਆ ਸੀ। ਜਿਸ ਵੇਲੇ ਹੁਣ ਪੜ੍ਹਦਾ ਹੈ, ਬਾਣੀ ਵਿੱਚੋਂ ਸ਼ਬਦ ਪੜ੍ਹਦਾ ਹੈ, ਤੇ ਉੱਥੇ ਤਾਂ ਪੜ੍ਹਿਆ ਜਾਂਦਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਤੇ ਅਕਬਰ ਨੂੰ ਇੰਨੀ ਸ਼ਰਧਾ ਬਣੀ, ਉਹ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਗੋਬਿੰਦਵਾਲ ਸਾਹਿਬ ਆਇਆ। ਵੀ ਜਿਹੜੇ ਲੋਕ ਗੁਰੂ ਘਰ ਦੇ ਵਾਸਤੇ ਈਰਖਾ ਰੱਖਦੇ ਸੀ, ਅੱਜ ਵੀ ਰੱਖਦੇ ਹੋਣਗੇ, ਉਹ ਰੱਖਦੇ ਵੀ ਆ, ਸਿੱਖ ਕੌਮ ਦੇ ਪ੍ਰਤੀ ਵੀ ਰੱਖਦੇ ਆ, ਪਰ ਉਹਨਾਂ ਦੇ ਕਰਨ ਨਾਲ ਕੁਛ ਵੀ ਨਹੀਂ ਹੋਣਾ, ਕਿਉਂਕਿ ਸੱਚ ਤਾਂ ਸੱਚ ਹੁੰਦਾ ਹੈ। ਔਰ ਜੋ ਕੀਤਾ ਗੁਰੂ ਸਾਹਿਬ ਨੇ ਮਾਨਵਤਾ ਦੇ ਵਾਸਤੇ ਕੀਤਾ। ਵੱਖਰੀ ਗੱਲ ਹੈ, ਲੋਕ ਭੁੱਲ ਜਾਂਦੇ।
ਸਤਿਗੁਰੂ ਕਹਿੰਦੇ ਜਿਹਦੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਨਾ, ਜਿਸੈ ਸਹਾਈ ਗੋਬਿੰਦ ਮੇਰਾ, ਜਿਹਦੀ ਸਹਾਇਤਾ ਉਹ ਅਕਾਲ ਪੁਰਖ ਪਰਮੇਸ਼ਰ ਕਰਦਾ ਹੈ, ਤਿਸ ਕੋ ਜਮ ਨਹੀਂ ਆਵੈ ਨੇਰਾ। ਉਹਦੇ ਕੋਲ ਤਾਂ ਮੌਤ ਵੀ ਨਹੀਂ ਆ ਸਕਦੀ, ਮੌਤ ਦਾ ਡਰ ਵੀ ਨਹੀਂ ਉਸ ਨੂੰ। ਆਹ ਸ਼ਬਦ ਪੜ੍ਹਦੇ ਨਾ ਆਪਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੇ ਮਾਇਆ ਮਧ ਮਾਤਾ ਮਰਨਾ ਚੀਤ ਨਾ ਆਵੇ। ਮੌਤ ਦਾ ਸਹਿਮ ਤਾਂ ਉਹਦੇ ਚਿੱਤ ਵਿੱਚ ਵੀ ਨਹੀਂ ਆਉਂਦਾ, ਕਿਉਂਕਿ ਉਹਨੂੰ ਪਤਾ ਹੈ ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੈ ਨੇਰਾ। ਕਹਿੰਦੇ ਮੌਤ ਦਾ ਡਰ ਉਹਦੇ ਨੇੜੇ ਵੀ ਨਹੀਂ ਆਉਂਦਾ। ਜਾਮ ਗੁਰੂ ਹੋਏ ਬਲ ਧਨੇ ਕਿਆ ਗਾਰਬ ਦੀਜੈ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਜੇ ਗੁਰੂ ਨਾਲ ਹੈ ਨਾ ਤੇ ਲੱਖਾਂ ਬਾਹਾਂ ਵੀ ਕੁਝ ਨਹੀਂ ਵਿਗਾੜ ਸਕਦੇ। ਦੁਨੀਆ ਦੀਆਂ ਆਸਾਂ ਇਸੇ ਕਰਕੇ ਨਹੀਂ ਗੁਰੂ ਮਹਾਰਾਜ ਨੇ ਰਖਾਈ। ਅੱਜ ਸਿੱਖ ਨਿਰਾਸ਼ ਨਹੀਂ ਹੁੰਦਾ, ਚੜ੍ਹਦੀ ਕਲਾ ਵਿੱਚ ਹੈ। ਚਾਹੇ ਦੁਨਿਆਵੀ ਤੌਰ ਤੇ ਆਪਾਂ ਦੁਖੀ ਹੋ ਜਾਂਦੇ ਆ ਵੀ ਨੁਕਸਾਨ ਹੋ ਗਿਆ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਆ, ਸਿੱਖ ਕਿਉਂ ਚੜ੍ਹਦੀ ਕਲਾ ਵਿੱਚ ਜੈਕਾਰੇ ਲਾ ਰਿਹਾ? ਉਹਨੂੰ ਪਤਾ ਹੈ, ਉਹ ਆਸ ਨਹੀਂ ਰੱਖਦਾ ਕਿਸੇ ਬੰਦੇ ਦੀ, ਕਿਸੇ ਸਰਕਾਰ ਦੀ, ਕਿਸੇ ਦੀ ਸਿੱਖ ਆਸ ਨਹੀਂ ਰੱਖਦਾ। ਕਿਉਂਕਿ ਜਦੋਂ ਅਸੀਂ ਆਸ ਰੱਖਦੇ ਹਾਂ ਅਸੀਂ ਦੁਖੀ ਹੁੰਦੇ। ਮਹਾਰਾਜ ਕਹਿੰਦੇ ਏਕ ਆਸ ਰਾਖੋ ਮਨ ਮਾਹੇ, ਨਾਨਕ ਦੂਖ ਭਰਮ ਪਹੁ ਜਾਏ। ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੇ ਭਗਵਾਨ। ਉਹ ਫਿਰ ਕਿਸੇ ਦੇ ਅੱਗੇ ਹੱਥ ਥੋੜੇ ਅੱਡਣਗੇ। ਤੇ ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਬੜਾ ਕੁਝ ਕੀਤਾ ਗਿਆ। ਜਿੱਦਾਂ ਕੱਲ ਵੀ ਸ਼ਬਦ ਸੀ, ਪੂਰਾ ਨਿਆਂ ਕਰੇ ਕਰਤਾਰ ਆਪਣੇ ਦਾਸ ਕੋ ਰਾਖਣ। ਇਹ ਜੋ ਬੀਤਦਾ ਨਾ ਫਿਰ ਉਹਨੂੰ ਸਤਿਗੁਰ ਨੇ ਬਚਨਾਂ ਦੇ ਵਿੱਚ ਵੀ ਸਾਡੇ ਸਾਹਮਣੇ ਰੱਖਿਆ ਵੀ ਤੁਹਾਡੇ ਨਾਲ ਵੀ ਹੋ ਸਕਦਾ, ਤੇ ਤੁਸੀਂ ਭਰੋਸਾ ਰੱਖਿਓ, ਤੁਸੀਂ ਪਰਮੇਸ਼ਰ ਤੇ ਵਿਸ਼ਵਾਸ ਰੱਖਿਓ। ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੇ ਨੇਰਾ। ਉਹਦੇ ਨੇੜੇ ਜਮ ਨਹੀਂ ਆਉਂਦਾ। ਆਰੰਭ ਦੇ ਵਿੱਚ ਕਹਿੰਦੇ ਮਹਜਰ ਝੂਠਾ ਕੀਤੋਨ ਆਪ। ਇਹ ਅਰਬੀ ਭਾਸ਼ਾ ਦਾ ਸ਼ਬਦ ਆ ਮਹਿਜਰ।
ਝੂਠੀਆਂ ਸ਼ਿਕਾਇਤਾਂ ਲੈ ਕੇ ਇੱਕ ਪਰਚਾ ਤਿਆਰ ਕਰ ਲਿਆ, ਫਿਰ ਉਹਦੇ ਉੱਪਰ ਕਾਫੀ ਲੋਕਾਂ ਦੇ ਦਸਤਖਤ ਕਰਾਏ ਜਾਂਦੇ ਆ, ਝੂਠੇ ਦਸਤਖਤ ਕਰਦੇ, ਫਿਰ ਉਹਨੂੰ ਪੇਸ਼ ਕੀਤਾ ਜਾਂਦਾ ਸਰਕਾਰ ਦੇ ਦਰਬਾਰ ਦੇ ਵਿੱਚ। ਹਾਂ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ, ਦੁਨੀਆ ਦੇ ਜਿਹੜੇ ਇਨਸਾਫ ਹੈ ਉਹ ਝੂਠੇ ਹੋ ਸਕਦੇ ਆ, ਪਰ ਜਿਹੜਾ ਪ੍ਰਮਾਤਮਾ ਦਾ ਇਨਸਾਫ ਹੈ ਨਾ, ਉੱਥੇ ਸੱਚੇ ਹੀ ਸੱਚ ਨਿਬੜੇ, ਚੁੰਨ ਵੱਖ ਕੱਢੇ ਜਜਮਾਲੇ। ਉੱਥੇ ਸੱਚ ਦਾ ਨਿਬੇੜਾ ਹੈ, ਪੂਰਾ ਨਿਆਂ ਕਰੇ ਕਰਤਾਰ। ਮਹਿਜਰ ਝੂਠਾ ਕੀਤੋਨ ਆਪ। ਜਦੋਂ ਝੂਠੀਆਂ ਸ਼ਿਕਾਇਤਾਂ ਬੜੇ ਦਸਤਖਤ ਕਰਕੇ ਲੋਕ ਦਿੰਦੇ ਸਨ, ਚਾਹੇ ਗੁਰੂ ਨਾਨਕ ਸਾਹਿਬ ਦਾ ਸਮਾਂ ਹੋਵੇ, ਗੁਰੂ ਅਰਜਨ ਸਾਹਿਬ ਮਹਾਰਾਜ ਦਾ ਸਮਾਂ ਹੋਵੇ, ਗੁਰੂ ਅਮਰਦਾਸ ਜੀ ਦਾ ਸਮਾਂ ਹੋਵੇ, ਔਰ ਜਦੋਂ ਸਿੱਖੀ ਦਾ ਪ੍ਰਚਾਰ ਹੋਇਆ ਨਾ, ਹੁਣ ਗੁਰੂ ਮਹਾਰਾਜ ਨੇ 22 ਮੰਜੀਆਂ ਤੇ 52 ਪੀੜ੍ਹੇ ਸਥਾਪਿਤ ਕੀਤੇ, ਮਤਲਬ ਉਪ ਕੇਂਦਰ ਸਿੱਖੀ ਦੇ ਤਿਆਰ ਕੀਤੇ ਔਰ ਪ੍ਰਚਾਰਕ ਬਣਾਏ। ਤੇ ਗੋਬਿੰਦਵਾਲ ਸਾਹਿਬ ਨੂੰ ਅੱਜ ਵੀ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ। ਲੋਕਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਸੀ ਉਹ ਤਕਲੀਫ ਹੁੰਦੀ ਸੀ। ਅੱਜ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਨ ਹੈ। 1479 ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ 10 ਸਾਲ ਛੋਟੇ ਸਨ। 1574 ਵਿੱਚ ਅੱਜ ਦੇ ਦਿਨ ਜੋਤੀ ਜੋਤ ਸਮਾਏ, ਮਤਲਬ 95 ਸਾਲ, 95 ਗੁਰੂ ਸਾਹਿਬ ਜੀ ਦੀ ਸਰੀਰਕ ਉਮਰ ਹੈ। ਪਰ ਗੁਰੂ ਅਮਰਦਾਸ ਜੀ ਅੱਜ ਵੀ ਸਾਡੇ ਕੋਲ ਹੈ, ਕਿਉਂਕਿ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਿਹਾ ਸਮਾਏ। ਉਹ ਸਮੇਂ ਦੇ ਵਿੱਚ ਵੀ ਲੋਕ ਸ਼ਿਕਾਇਤਾਂ ਕਰਦੇ। ਉਹ ਸਮਾਂ ਸੀ ਜਿੱਦਣ ਗੁਰੂ ਪਾਤਸ਼ਾਹ ਦੀ ਸ਼ਰਨ ਵਿੱਚ ਆਏ, ਗੁਰੂ ਅੰਗਦ ਦੇਵ ਜੀ ਦੀ ਇੱਕ ਸ਼ਬਦ ਸੁਣਿਆ ਬੀਬੀ ਅਮਰੋ ਜੀ ਦੇ ਕੋਲ, ਉਹਨਾਂ ਦੀ ਨਹੁੰ ਲੱਗਦੀ ਸੀ। ਬਾਣੀ ਤਾਂ ਪਹਿਲਾਂ ਵੀ ਪੜ੍ਹਦੀ ਹੋਣੀ ਹੈ, ਪਰ ਜਿੱਦਣ ਸਾਡੇ ਮਨ ਦੇ ਵਿੱਚ ਭਾਵਨਾ ਪੈਦਾ ਹੋ ਜਾਏ, ਜਿੱਦਣ ਗੁਰੂ ਦੇ ਪ੍ਰਤੀ ਪਿਆਰ ਪੈਦਾ ਹੋ ਜਾਏ। ਆਗੇ ਗੁਰੂ ਅੰਗਦ ਦੇਵ ਜੀ ਦੇ ਕੋਲ 12 ਸਾਲ ਸੇਵਾ ਕੀਤੀ। ਜੋ ਇਤਿਹਾਸ ਲਿਖਦਾ ਕਿ ਲਗਭਗ 73 ਸਾਲ ਦੀ ਉਮਰ ਸੀ ਜਿੱਦਣ ਗੁਰਤਾ ਗੱਦੀ ਤੇ ਬੈਠੇ। ਤੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਦੀ ਜਿਹੜੀ 19 ਰਾਗਾਂ ਦੇ ਵਿੱਚ ਬਾਣੀ ਆ, ਉਹ ਸਾਨੂੰ ਸੁਚੇਤ ਕਰਦੀ ਹੈ, ਬਖਸ਼ਿਸ਼ ਕਰਦੀ ਹੈ। ਬੜੇ ਲੋਕ ਜਿਹੜੇ ਸਨ ਝੂਠੀਆਂ ਸ਼ਿਕਾਇਤਾਂ, ਪਰ ਰੱਬ ਜਿਹੜਾ ਨਾ ਇਹਨਾਂ ਸ਼ਿਕਾਇਤਾਂ ਨੂੰ ਰੱਦ ਕਰ ਦਿੰਦਾ ਹੈ। ਉਹ ਤਾਂ ਪੂਰਾ ਨਿਆਂ ਕਰੇ ਕਰਤਾਰ, ਉਹ ਤਾਂ ਪੂਰਾ ਇਨਸਾਫ ਕਰਦਾ ਹੈ। ਉਹਨੂੰ ਪਤਾ ਕੀ ਹੋ ਰਿਹਾ। ਜਿੰਨਾ ਮਰਜ਼ੀ ਦੁਨੀਆ ਝੂਠ ਇਕੱਠਾ ਕਰ ਲਵੇ, ਜਿੰਨਾ ਮਰਜ਼ੀ ਕੀਤਾ ਕੀਤਾ ਜਾਏ। ਮਹਾਰਾਜ ਕਹਿੰਦੇ ਮਹਜਰ ਝੂਠਾ ਕੀਤੋਨ ਆਪ। ਰੱਬ ਨੇ ਉਹ ਜਿਹੜਾ ਝੂਠੀਆਂ ਸ਼ਿਕਾਇਤਾਂ ਦਾ ਪੁਲੰਦਾ ਸੀ, ਤੇ ਉਹਨੂੰ ਰੱਦ ਕਰ ਦਿੱਤਾ। ਪਾਪੀ ਕੋ ਲਾਗਾ ਸੰਤਾਪ। ਤੇ ਪਾਪੀ ਜਿਹੜਾ ਨਾ ਪਾਪ ਕਰਦਾ ਹੈ। ਅੱਗੇ ਵੀ ਆਪਾਂ ਵਿਚਾਰ ਕੀਤੀ, ਅਪਰਾਧ ਜਿਹੜਾ ਹੁੰਦਾ ਨਾ ਕੋਈ ਕੋਈ ਬੰਦਾ ਕਰਦਾ ਤੇ ਕੋਈ ਕੋਈ ਉਹ ਫੜਿਆ ਵੀ ਜਾਂਦਾ ਹੈ, ਕਿਉਂਕਿ ਅਪਰਾਧ ਦਿਖਦਾ ਹੈ। ਅਪਰਾਧ ਦਿਖਦਾ ਤੇ ਪੁਲਿਸ ਪਕੜ ਲੈਂਦੀ ਹੈ, ਪਰ ਪਾਪ ਜਿਹੜਾ ਨਾ ਮਨ ਦੇ ਵਿੱਚ ਆਪਾਂ ਕਿੱਦਾਂ ਕਿਸੇ ਦਾ ਬੁਰਾ ਸੋਚਦੇ ਹਾਂ, ਕਿੰਨਾ ਕੁਛ ਕਰਦੇ, ਉਹਨੇ ਪਾਪ। ਪਰ ਜਿਹੜਾ ਪਾਪੀ ਹੁੰਦਾ ਨਾ ਉਹਨੂੰ ਬੜਾ ਚੰਗਾ ਲੱਗਦਾ। ਪਾਪ ਬੁਰਾ ਪਾਪੀ ਕੋ ਪਿਆਰਾ। ਸਤਿਗੁਰੂ ਕਹਿੰਦੇ ਮਹਜਰ ਝੂਠਾ ਕੀਤੋਨੁ ਆਪ, ਪਾਪੀ ਕੋ ਲਾਗਾ ਸੰਤਾਪ। ਦੁਨੀਆ ਜੋ ਮਰਜ਼ੀ ਕਰੀ ਜਾਏ, ਬਹੁਤ ਕੁਝ ਹੁੰਦਾ ਹੈ। ਅੱਜ ਤਾਂ ਗੁਰਦੁਆਰਿਆਂ ਦੇ ਖਿਲਾਫ ਵੀ ਚਿੱਠੀਆਂ ਲਿਖੀਆਂ ਜਾਂਦੀਆਂ, ਤੇ ਉਹ ਲੋਕ ਵੀ ਸਨ ਜਿਹੜੇ ਗੁਰਦੁਆਰਿਆਂ ਉਹ ਜਿਹੜੇ ਦੂਸਰੇ ਲੋਕ ਸਨ, ਨਹੀਂ ਸਮਝ ਸੀ ਜਿਹਨਾਂ ਨੂੰ, ਤੇ ਅੱਜ ਸਿੱਖ ਹੀ ਲਿਖੀ ਫਿਰਦੇ ਹਨ, ਅਦਾਲਤਾਂ ਦੇ ਵਿੱਚ ਕੇਸ ਚੱਲਦੇ ਪਏ। ਮਹਾਰਾਜ ਕਹਿੰਦੇ ਉਹਦੇ ਘਰ ਦੇ ਵਿੱਚ ਇਨਸਾਫ ਹੈ, ਜੇ ਸੱਚ ਹੈ ਤੇ ਸੱਚ ਹੀ ਹੋਏ, ਝੂਠ ਤੇ ਝੂਠ ਹੈ। ਕਿਉਂਕਿ ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੈ ਨੇਰਾ। ਉਹਦੇ ਨੇੜੇ ਕਹਿੰਦੇ ਮੌਤ ਦਾ ਡਰ ਨਹੀਂ ਆ ਸਕਦਾ। ਰਹਾਉ। ਸਾਚੀ ਦਰਗਾਹ ਬੋਲੇ ਕੂੜਾ। ਉੱਥੇ ਝੂਠ ਨਹੀਂ ਚੱਲਦਾ, ਜਿਹੜੀ ਉਹਦਾ ਦਰਬਾਰ ਹੈ ਨਾ ਪਰਮੇਸ਼ਰ ਦਾ। ਸਾਚੀ ਦਰਗਾਹ ਬੋਲੇ ਕੂੜ, ਸਿਰ ਹਾਥ ਪਛੋੜੈ ਅੰਧਾ ਮੂੜਾ। ਸਿਰ ਹਾਥ, ਆਪਣੇ ਸਿਰ ਤੇ ਹੱਥ ਮਾਰਦਾ, ਮਤਲਬ ਪਛਤਾਵਾ ਕਰਦਾ, ਅੰਧਾ ਮੂਰਖ ਮਨੁੱਖ ਜਿਹੜਾ। ਸਾਚੀ ਦਰਗਾਹ ਬੋਲੇ ਕੂੜਾ, ਸਿਰ ਹਾਥ ਪਛੋੜੈ ਅੰਧਾ ਮੂੜਾ। ਰੋਗ ਵਿਆਪੇ ਕਰਦੇ ਪਾਪ। ਰੋਗ ਇਹ ਨਹੀਂ ਜਿਹੜੇ ਸਰੀਰ ਨੂੰ ਲੱਗੇ ਆ, ਰੋਗ ਤਾਂ ਬਹੁਤ ਹੈ। ਮਹਾਰਾਜ ਨੇ ਹਉਮੈ ਨੂੰ ਵੀ ਰੋਗ ਆਖਿਆ, ਹਉਮੈ ਰੋਗ ਮਾਨੁਖ ਕੋ ਦੀਨਾ। ਬੜੇ ਰੋਗ ਹੈ, ਜੋ ਜੋ ਦਿਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗ ਵਿਆਪੇ ਕਰਦੇ ਪਾਪ, ਪਾਪ ਕਰਦਾ। ਹੁਣ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿੱਦਾਂ ਇਤਿਹਾਸ ਨੂੰ ਆਪਾਂ ਯਾਦ ਰੱਖਾਂਗੇ ਨਾ, ਇਹਨਾਂ ਸ਼ਬਦਾਂ ਦੀ ਬਹੁਤ ਜਲਦੀ ਸਮਝ ਆਉਂਦੀ। ਹੁਣ ਪ੍ਰਿਥੀ ਚੰਦ ਜਿਹੜਾ ਸੀ ਗੁਰੂ ਅਰਜਨ ਸਾਹਿਬ ਦਾ ਵੱਡਾ ਭਰਾ ਸੀ। ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਤੇ ਪ੍ਰਿਥੀ ਚੰਦ ਜਿਹੜਾ ਸੀ ਉਹਨੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਬਹੁਤ ਕੁਝ ਕੀਤਾ, ਇੱਥੋਂ ਤੱਕ ਸਰਕਾਰੇ ਦਰਬਾਰੇ ਵੀ ਚਲਾ ਗਿਆ। ਮੈਂ ਜੋ ਲਿਖ ਰਿਹਾ ਨਾ, ਮਹਾਰਾਜ ਨੇ ਜੋ ਲਿਖਿਆ, ਜੋ ਮੈਂ ਬੇਨਤੀ ਕਰ ਰਿਹਾ, ਬੜੀਆਂ ਝੂਠੀਆਂ ਚਿੱਠੀਆਂ ਲਿਖੀਆਂ। ਸੁਲੀ ਖਾਨ ਪਠਾਨ ਸੀ ਉਸ ਵੇਲੇ, ਉਹਨੇ ਆਖਿਆ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਬਜ਼ਾ ਕਰ ਲਿਆ, ਮੇਰਾ ਹੱਕ ਬਣਦਾ ਸੀ, ਤੇ ਗੁਰੂ ਅਰਜਨ ਸਾਹਿਬ ਜਿਹੜਾ ਕਬਜ਼ਾ ਕਰਕੇ ਦਰਬਾਰ ਸਾਹਿਬ ਤੇ ਬੈਠ ਗਿਆ। ਫਿਰ ਉਹਨੂੰ ਲਾਲਚ ਦਿੰਦਾ ਵੀ ਮੈਂ ਤੈਨੂੰ ਅੱਧਾ ਤੈਨੂੰ ਦੇ ਦਾਂਗੇ ਹਿੱਸਾ ਤੇ ਅੱਧਾ ਮੈਂ ਰੱਖ ਲਾਂ। ਇਤਿਹਾਸ ਇਹ ਵੀ ਲਿਖਦਾ ਕਿ ਪਹਿਲਾਂ ਉਹਨੇ ਆਪਣੇ ਭਤੀਜੇ ਨੂੰ ਭੇਜਿਆ ਸੀ ਸੁਲਭੀ ਖਾਨ ਨੂੰ, ਜਿਹਨੂੰ ਕੋਈ ਪਿਛਲੇ ਲੈਣ ਦੇਣ ਦੇ ਚੱਕਰ ਦੇ ਵਿੱਚ ਜਲੰਧਰ ਦੇ ਕੋਲ ਕਿਸੇ ਨੇ ਖਤਮ ਕਰ ਦਿੱਤਾ। ਫਿਰ ਪ੍ਰਿਥੀ ਚੰਦ ਨੇ ਝੂਠਾ ਪਲੰਦਾ ਖੜਾ ਕਰਤਾ ਵੀ ਤੇਰੇ ਭਤੀਜੇ ਨੂੰ ਗੁਰੂ ਅਰਜਨ ਸਾਹਿਬ ਨੇ ਮਰਵਾਇਆ। ਹੁਣ ਸੁਲੀ ਖਾਨ ਜਿਹੜਾ ਸੀ ਫੌਜਾਂ ਲੈ ਕੇ ਅੰਮ੍ਰਿਤਸਰ ਸਾਹਿਬ ਵੱਲ ਚੜ੍ਹਾਈ ਕਰਕੇ ਆ ਰਿਹਾ। ਅੰਮ੍ਰਿਤਸਰ ਸਾਹਿਬ ਵੱਲ ਸੰਗਤਾਂ ਨੂੰ ਪਤਾ ਲੱਗਿਆ, ਸੰਗਤਾਂ ਇਕੱਠੀਆਂ ਹੋ ਕੇ ਆਈਆਂ ਤੇ ਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਨੂੰ ਕਹਿਣ ਲੱਗੇ, ਸਤਿਗੁਰੂ ਜੀ ਕੁਛ ਕਰੋ। ਮਹਾਰਾਜ ਕਹਿੰਦੇ ਦੱਸੋ ਕੀ ਕਰਨਾ? ਕਹਿੰਦੇ ਆਪਾਂ ਨੇ ਇੱਕ ਚਿੱਠੀ ਲਿਖੀ ਹੈ ਵੀ ਦੱਸੀਏ ਵੀ ਗੁਰੂ ਘਰ ਜਿਹੜਾ ਨਾ ਉਹ ਸਾਂਝੀ ਵਾਲਤਾ ਦਾ ਹੈ, ਗੁਰੂ ਘਰ ਜਿਹੜਾ ਨਾ ਕਿਸੇ ਦਾ ਵੀ ਬੁਰਾ ਨਹੀਂ ਕਰਦਾ। ਦੇਖੋ ਨਾ, ਜਿਹੜੀ ਕੌਮ ਸਵੇਰੇ ਸ਼ਾਮ ਪੜ੍ਹਦੀ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਉਹਦੇ ਉੱਪਰ ਵੀ ਤੋਹਮਤਾਂ ਲਾਈਆਂ ਜਾਂਦੀਆਂ ਵੀ ਕੌਮ ਇੱਦਾਂ ਹੈ, ਖਾਲਿਸਤਾਨੀ ਹੈ, ਫਲਾਨੇ ਹੈ, ਬਹੁਤ ਕੁਝ ਕਿਹਾ ਜਾਂਦਾ। ਪਰ ਸਤਿਗੁਰੂ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ ਹੈ, ਅੱਜ ਵੀ ਤੇ ਪੁਰਾਤਨ ਸਮੇਂ ਦੇ ਵਿੱਚ ਵੀ ਸੱਚ ਤਾਂ ਇਹ ਹੈ ਕਿ ਜਿਸ ਵੇਲੇ ਚੜ੍ਹਦੀ ਕਲਾ ਨਾ ਜਿਹੜੀ ਸਤਿਗੁਰੂ ਨੇ ਦਿੱਤੀ ਆ, ਅੱਜ ਵੀ ਤੁਸੀਂ ਦੇਖ ਰਹੇ ਹੋ ਲੋਕ ਸੇਵਾ ਦੇਣ ਜਾਂਦੇ ਨਾ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਲੋਕ ਪ੍ਰਭਾਵਿਤ ਹੈ, ਪਰ ਉਹ ਲੋਕ ਅੱਗੇ ਉਹਨਾਂ ਨੂੰ ਜੋ ਵੀ ਹੈ ਘੱਟੋ ਘੱਟ ਚਾਹ ਪਿਲਾ ਕੇ ਤਾਂ ਭੇਜਦੇ। ਇਹ ਖੂਨ ਦੇ ਵਿੱਚ ਹੈ ਸੇਵਾ ਜਿਹੜੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ, ਗੁਰੂ ਨਾਨਕ ਸਾਹਿਬ ਜਦੋਂ ਬਾਬਰ ਨੇ ਹਮਲਾ ਕੀਤਾ, ਕਿੰਨੇ ਅਤਿਆਚਾਰ ਹੋਇਆ ਸੀ। ਇਹ ਤਾਂ ਬਹਿ ਗਏ ਸੀ ਇਕੱਠੇ ਹੋ ਗਏ ਵੀ ਆਪਾਂ ਨਾ ਮੰਤਰ ਪੜਾਂਗੇ ਬਹਿ ਕੇ ਸਾਰੇ ਮੁਗਲ ਅੰਨੇ ਹੋ ਜਾਣਗੇ। ਮਹਾਰਾਜ ਨੇ ਸ਼ਬਦ ਵਿੱਚ ਲਿਖਿਆ, ਕਹਿੰਦੇ ਇਹਨਾਂ ਨੇ ਕੋਈ ਮੰਤਰ ਪੜ੍ਹੇ ਤਾਂ ਕੁਛ ਵੀ ਨਹੀਂ ਹੋਇਆ, ਕੋਈ ਮੁਗਲ ਨਾ ਹੋਆ ਅੰਨਾ, ਕਿਨੇ ਨਾ ਪਰਚਾ ਲਾਇਆ।
ਉੱਥੇ ਮਹਾਰਾਜ ਨੇ ਉਹਨਾਂ ਗਰੀਬਾਂ ਦੀ ਬਾਂਹ ਫੜੀ। ਇਹ ਗੁਰੂ ਨਾਨਕ ਦਾ ਘਰ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇਹ ਤਾਂ ਹੁਣ ਸਾਡੀ ਕੌਮ ਦੇ ਜਿਹੜੇ ਆ ਲੀਡਰ ਆ ਨਾ, ਲੀਡਰ, ਇਹਨਾਂ ਦਾ ਬੇੜਾ ਗਰਕ ਹੋਇਆ, ਨਹੀਂ ਤਾਂ ਅੱਜ ਕਰੋੜਾਂ ਦੇ ਵਿੱਚ ਗਿਣਤੀ ਹੋਵੇ ਸਿੱਖਾਂ ਦੀ ਹਿੰਦੁਸਤਾਨ ਦੇ ਵਿੱਚ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਆਏ ਸੀ, ਇਹ ਸਾਡਿਆਂ ਨੂੰ ਫਿਕਰ ਪੈ ਗਿਆ ਵੀ ਜੇ ਇਹ ਆ ਗਏ ਤਾਂ ਇਹਨਾਂ ਨੇ ਬਣ ਕੇ ਬਹਿ ਜਾਣਾ ਕੌਮ ਦੇ ਮੁਖੀ, ਤੇ ਸਾਡਾ ਕੀ ਹੋਣਾ। ਇੱਦਾਂ ਦੇ ਸੋਚ ਸੀ। ਸਾਧ ਸੰਗਤ ਜੀ, ਜਿਸ ਵੇਲੇ ਹੁਣ ਗੱਲ ਸਾਹਮਣੇ ਆਈ, ਮੈਂ ਸਾਂਝੀ ਕਰ ਰਿਹਾ, ਸਾਡੀ ਬਦਕਿਸਮਤੀ ਹੈ ਜਿਨ੍ਹਾਂ ਨੇ ਸਾਨੂੰ ਜਗਾਇਆ, ਜਿਨ੍ਹਾਂ ਨੇ ਕੌਮ ਨੂੰ ਬਚਾਇਆ, ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਜੀ। ਉਸ ਵੇਲੇ ਸਾਡੀ ਗਿਣਤੀ ਕਿੰਨੀ ਸੀ ਕੌਮ ਦੀ? 80,000 ਸਿਰਫ, ਘਟਦਿਆਂ ਘਟਦਿਆਂ 80,000। ਉਸ ਵੇਲੇ ਸਖੀ ਸਰਵਰ ਦਾ ਬੜਾ ਜ਼ੋਰ ਸੀ, ਬੜੀ ਗਿਣਤੀ ਵਿੱਚ ਮੁਸਲਮਾਨ ਬਣ ਰਹੇ ਸੀ। ਉਹਨਾਂ ਨੇ ਇੰਨਾ ਪ੍ਰਚਾਰ ਕੀਤਾ, ਅੰਦਰ ਦਰਦ ਹੁੰਦਾ ਸੀ। 4 ਨੌਜਵਾਨਾਂ ਨੇ ਆਪਣੇ ਕੇਸ ਕਤਲ ਕਰਾ ਲਏ, ਕੌਮ ਦੇ ਵਿੱਚ ਹਲਚਲ ਮਚ ਗਈ ਸੀ। ਉੱਥੋਂ ਉਹਨਾਂ ਨੇ ਪ੍ਰਚਾਰ ਸ਼ੁਰੂ ਕੀਤਾ। ਉਹਨਾਂ ਦੀ ਦੇਣ ਆ ਖਾਲਸਾ ਕਾਲਜ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਅਖਬਾਰ ਤੱਕ ਕੱਢੀ ਉਹਨਾਂ ਨੇ। ਗਿਆਨੀ ਦਿੱਤ ਸਿੰਘ ਜਿਹੜੇ ਦਲਿਤ ਪਰਿਵਾਰ ਦੇ ਵਿੱਚੋਂ ਸਨ, ਸਾਡੀ ਕੌਮ ਦੇ ਇੰਨੇ ਗੰਦੇ ਲੀਡਰ ਮਿਲੇ ਕੌਮ ਨੂੰ। ਕੌਮ ਨੂੰ ਇੱਦਾਂ ਦੇ ਮਸਕੀਨ ਜੀ ਕਹਿੰਦੇ ਹੁੰਦੇ ਵੀ ਸਾਡਾ ਬਾਗ ਬੜਾ ਚੰਗਾ, ਪਰ ਮਾਲੀ ਜਿਹੜੇ ਇਹਨੂੰ ਮਾੜੇ ਮਿਲੇ ਆ, ਇਹਨਾਂ ਨੇ ਬਾਗ ਤਬਾਹ ਕਰ ਦਿੱਤਾ। ਗਿਆਨੀ ਦਿੱਤ ਸਿੰਘ ਜਿਹਨੇ ਕੌਮ ਨੂੰ ਜਗਾਇਆ, ਗਿਆਨ ਜਿਸ ਨੇ ਸਵਾਮੀ ਦਇਆਨੰਦ, ਜਿਹਦੇ ਨਾਮ ਤੇ ਅੱਜ ਹਿੰਦੁਸਤਾਨ ਦੇ ਵਿੱਚ DAV college ਚੱਲਦੇ ਆ, ਸਕੂਲ ਚੱਲਦੇ ਆ, ਉਹਦੇ ਦਇਆਨੰਦ ਦੇ ਨਾਮ ਤੇ ਚੱਲਦੇ, ਜਿਹਨੂੰ 3 ਵਾਰੀ ਵਿਚਾਰ ਦੇ ਵਿੱਚ ਹਰਾਇਆ ਸੀ ਗਿਆਨੀ ਦਿੱਤ ਸਿੰਘ ਨੇ, 3 ਵਾਰੀ ਹਰਾਇਆ ਸੀ। ਉਹਨਾਂ ਦੇ ਨਾਮ ਤੇ ਕਿਹੜਾ ਸਕੂਲ ਹੈ ਕੌਮ ਨੇ ਬਣਾਇਆ? ਅੱਜ ਉਹ ਸਵਾਮੀ ਦਇਆਨੰਦ ਦੇ ਨਾਮ ਤੇ ਉਹਨਾਂ ਨੇ ਇੰਨੇ ਸਕੂਲ ਕਾਲਜ ਬਣਾ ਦਿੱਤੇ। ਸਾਡੇ ਕੌਮ ਦੇ ਲੋਕ ਕੀ ਕਰਦੇ ਸੀ? ਸਾਡੇ ਜਿਹੜੇ ਪ੍ਰਬੰਧਕ ਸੀ ਅਖੌਤੀ, ਉਹ ਕੀ ਕਰਦੇ ਸਨ? ਗਿਆਨੀ ਦਿੱਤ ਸਿੰਘ ਦਲਿਤ ਪਰਿਵਾਰ ਦੇ ਵਿੱਚੋਂ ਸੀ ਤੇ ਉਹਨੂੰ ਕੜਾਹ ਪ੍ਰਸ਼ਾਦ ਵੀ ਬਾਹਰ ਦਿੰਦੇ ਸੀ ਜੋੜਿਆਂ ਵਿੱਚ ਬਿਠਾ ਕੇ। ਤੇ ਇੱਦਾਂ ਦੀ ਸਾਡੀ ਬਦਕਿਸਮਤੀ ਹੈ। ਤੇ ਉਹ ਸਮੇਂ ਦੇ ਵਿੱਚ ਹਮੇਸ਼ਾ ਗੁਰੂ ਮਹਾਰਾਜ ਕਹਿੰਦੇ, ਜਿੱਦਣ ਤੁਸੀਂ ਰੱਬ ਦੇ ਬਣੋਗੇ, ਰੱਬ ਦੇ ਬੰਦਿਆਂ ਨਾਲ ਪਿਆਰ ਕਰੋਗੇ ਨਾ, ਤੇ ਰੱਬ ਤੁਹਾਡੇ ਸਹਾਈ ਹੋਏਗਾ। ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੇ ਨੇਰਾ। ਸਾਚੀ ਦਰਗਾਹ ਬੋਲੇ ਕੂੜ, ਸਿਰ ਹਾਥ ਪਛੋੜੇ ਅੰਧਾ ਮੂੜ। ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭ ਆ। ਅਦਲੀ ਕਹਿੰਦੇ ਆ ਜਿਹੜਾ ਇਨਸਾਫ ਕਰਦਾ ਹੈ, ਉਹ ਪਿਓਰਾ ਨਿਆਂ ਕਰੇ ਕਰਤਾਰ, ਉਹ ਪੂਰਾ ਇਨਸਾਫ ਕਰਦਾ। ਜਿਹੜਾ ਮਾਲਕ ਹੈ ਨਾ ਵਾਹਿਗੁਰੂ, ਉਹਦੇ ਘਰ ਦੇ ਵਿੱਚ ਪੂਰਾ ਇਨਸਾਫ।
ਜਿੱਦਾਂ ਆਰੰਭ ਦੇ ਵਿੱਚ ਆਪਾਂ ਪੜ੍ਹਿਆ, ਮੇਜਰ ਰਾਖੇ, ਮੇਜਰ ਝੂਠਾ ਕੀਤੋਣ ਆ। ਮੇਜਰ ਕਹਿੰਦੇ ਅਰਬੀ ਭਾਸ਼ਾ ਦਾ ਸ਼ਬਦ ਹੈ। ਆ ਝੂਠੀਆਂ ਸ਼ਿਕਾਇਤਾਂ ਦਾ ਕਾਗਜ਼ ਤਿਆਰ ਕਰਕੇ ਉਹਦੇ ਉੱਪਰ ਝੂਠੇ ਬੰਦਿਆਂ ਦੇ ਦਸਤਖਤ ਕਰਾ ਕੇ ਸਰਕਾਰ ਨੂੰ ਦਿੱਤਾ ਜਾਂਦਾ ਸੀ। ਤੇ ਉਹ ਮਹਾਰਾਜ ਕਹਿੰਦੇ ਬਥੇਰਾ ਕੁਛ ਕੀਤਾ ਗਿਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਸਿੱਖਾਂ ਨਾਲ ਵੀ ਹੋ ਰਿਹਾ। ਮੇਜਰ ਝੂਠਾ ਕੀਤੋਣ ਆਪ, ਰੱਬ ਕਰਦਾ, ਪਰਮੇਸ਼ਰ ਕਰਦਾ। ਪਾਪੀ ਕੋ ਲਾਗਾ ਸੰਤਾਪ। ਮੈਂ ਬੇਨਤੀ ਕਰ ਰਿਹਾ ਸੀ, ਉਹਨਾਂ ਨੇ ਆ ਕੇ ਗੁਰੂ ਅਰਜਨ ਸਾਹਿਬ ਨੂੰ ਆਖਿਆ ਵੀ ਉਹ ਸੁਲੀ ਖਾਨ ਪਠਾਨ ਚੜ੍ਹ ਕੇ ਆ ਗਿਆ, ਕੀ ਕਰਨਾ? ਮਹਾਰਾਜ ਕਹਿੰਦੇ ਤੁਸੀਂ ਫੈਸਲਾ ਕਰੋ, ਸੰਗਤ ਕਰੇ। ਮਹਾਰਾਜ ਇਹ ਤਾਂ ਚਿੱਠੀ ਲਿਖੋ ਇੱਕ। ਮਹਾਰਾਜ ਕਹਿੰਦੇ ਨਹੀਂ। ਦੂਸਰਾ ਕਹਿੰਦੇ ਫਿਰ ਦੋ ਬੰਦੇ ਭਾਈ ਗੁਰਦਾਸ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜ ਦਿੰਦੇ, ਗੱਲਬਾਤ ਕਰਨਗੇ। ਕਹਿੰਦੇ ਨਹੀਂ। ਤੀਸਰਾ ਮਤਾ ਸੰਗਤ ਨੇ ਤਿਆਰ ਕੀਤਾ ਵੀ ਆਪਾਂ ਫਿਰ ਮੁਕਾਬਲਾ ਕਰਦੇ ਹਾਂ, ਵੀ ਅਸੀਂ ਕਿਹੜਾ ਹੱਥਾਂ 'ਚ ਚੂੜੀਆਂ ਪਾਈਆਂ। ਤੇ ਉਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਸ਼ਸਤਰਧਾਰੀ ਸਨ। ਅੱਜ ਹੁਣ ਵੱਖਰੀ ਗੱਲ ਹੈ ਵੀ ਸਾਡੀਆਂ ਫੋਟੋਆਂ ਨੇ ਇੰਨਾ ਪ੍ਰਚਾਰ ਕਰ ਦਿੱਤਾ, ਗੁਰੂ ਨਾਨਕ ਦੇ ਹੱਥ 'ਤੇ ਲੋਟਾ ਹੀ ਫੜਾ ਦਿੱਤਾ, ਇੱਕ ਮਾਲਾ ਗਲ 'ਚ, ਹੁਣ ਸਿਰ 'ਤੇ ਮਾਲਾ ਕੌਣ ਪਾਉਂਦਾ ਹੁੰਦਾ? ਇੱਕ ਸਿਰ 'ਤੇ ਪਾਤੀ, ਇੱਕ ਗਲ 'ਚ ਪਾਤੀ, ਇੱਕ ਹੱਥ 'ਚ ਫੜਾਤੀ। ਗੁਰੂ ਨਾਨਕ ਸਾਹਿਬ ਵੀ ਆਪਣੇ ਹੱਥ ਵਿੱਚ ਸ਼ਸਤਰ ਰੱਖਦੇ ਸੀ। ਉੜੀਸਾ ਦੇ ਵਿੱਚ ਗੁਰਦੁਆਰਾ ਹੈ ਗੁਰੂ ਨਾਨਕ ਸਾਹਿਬ ਦਾ, ਬਰਸ਼ਾ ਸਾਹਿਬ, ਗੁਰੂ ਨਾਨਕ ਸਾਹਿਬ ਦੇ ਹੱਥ ਸ਼ਸਤਰ ਹੁੰਦਾ ਸੀ। ਗੁਰੂ ਅਰਜਨ ਸਾਹਿਬ ਜੀ ਆਪ ਸ਼ਸਤਰ ਰੱਖਦੇ ਸਨ। ਤੇ ਮਹਾਰਾਜ ਨੇ ਆਖਿਆ ਨਹੀਂ ਭਾਈ। ਉਸ ਸਮੇਂ ਦੇਖੋ ਕਿੰਨਾ ਸਬਰ ਹੋਏਗਾ। ਉਹ ਸ਼ਬਦ ਹੁੰਦਾ ਗੁਰਬਾਣੀ ਵਿੱਚ, ਕਹਿੰਦੇ ਪ੍ਰਿਥਮੈ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਤੋਂ ਮਾਣਕ ਬਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ। ਕਹਿੰਦੇ ਕੁਛ ਕਰੋ। ਮਹਾਰਾਜ ਕਹਿੰਦੇ ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ। ਕੌਣ ਲੈ ਕੇ ਆਇਆ ਸੀ? ਝੂਠ ਦਾ ਪਲੰਦਾ ਲੈ ਕੇ ਕੌਣ ਗਿਆ ਸੀ? ਵੱਡਾ ਭਰਾ ਪ੍ਰਿਥੀ ਚੰਦ। ਹੋਇਆ ਕੀ, ਸੁਲੀ ਖਾਨ ਪਠਾਨ ਨੂੰ ਨਾ ਆਪਣੇ, ਜਿੱਦਾਂ ਅੱਜ ਵੀ ਬੰਦਾ ਆਉਂਦਾ ਕੋਈ ਰਿਸ਼ਤੇਦਾਰ ਆਪਣਾ ਕਾਰੋਬਾਰ ਦਿਖਾਉਂਦਾ, ਆਪਣੇ ਭੱਠਾ ਸੀ ਉਹਦਾ ਇੱਟਾਂ ਦਾ, ਉਹਨੂੰ ਦਿਖਾਉਣ ਚਲਾ ਗਿਆ। ਤੇ ਉਹ ਪਤਾ ਨਹੀਂ ਕੀ ਹੋਇਆ, ਰੱਬ ਦੀ ਮਾਰ ਪੈਣੀ ਸੀ, ਘੋੜੇ ਸਮੇਤ ਇੱਟਾਂ ਦੇ ਭੱਠੇ ਵਿੱਚ ਜਾ ਕੇ ਵੜ ਗਿਆ ਤੇ ਨਾਲੇ ਘੋੜਾ ਵੀ ਸੜ ਗਿਆ ਤੇ ਨਾਲ ਸੁਲੀ ਖਾਨ ਵੀ ਸੜ ਗਿਆ। ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਕਹਿੰਦੇ ਸੁਲੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਈ ਨਾ ਪਹੁੰਚੇ, ਸੂਲੀ ਹੋਏ ਮੁਆ ਨਾ ਪਾਕ। ਉਹ ਦੀਨ ਤੋਂ ਵੀ ਚਲਾ ਗਿਆ ਤੇ ਦੁਨੀਆ ਤੋਂ ਵੀ ਚਲਾ ਗਿਆ। ਜਿਹੜਾ ਮੁਸਲਮਾਨ ਸੜ ਕੇ ਮਰਦਾ ਉਹਨੂੰ ਕਹਿੰਦੇ ਨਾਪਾਕ। ਮਹਾਰਾਜ ਕਹਿੰਦੇ ਉਹ ਚਲਾ ਗਿਆ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਕਿਉਂਕਿ ਉਹ ਘਰ ਇਦਾਂ ਦਾ ਹੈ ਨਾ ਸਾਧ ਸੰਗਤ ਜੀ, ਜਿਹੜਾ ਉੱਥੇ ਮੱਥਾ ਟੇਕੇਗਾ ਨਾ ਉਹਦੀਆਂ ਝੋਲੀਆਂ ਭਰੀਆਂ ਜਾਣ, ਪਰ ਜਿਹੜਾ ਘਰ ਮੱਥਾ ਲਾਉਂਦਾ ਜਿਹੜਾ ਉਹ ਬਚਦਾ ਨਹੀਂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭ ਆਪ। ਉਹ ਇਨਸਾਫ ਕਰਨ ਵਾਲਾ ਪਰਮੇਸ਼ਰ ਆਪ ਹੈ। ਆਪਣ ਕਮਾਇਆ ਆਪੇ ਬਾਂਧੇ, ਆਪਣੇ ਕੀਤੇ ਹੋਏ ਦੇ ਆਪੇ ਬੱਝ ਜਾਂਦੇ ਆ। ਦਰਬ ਗਿਆ ਸਭ ਜੀ ਕੈ ਸਾਥੇ।
ਮਹਾਰਾਜ ਕਹਿੰਦੇ ਉਹ ਜਿਹੜਾ ਪੈਸਾ ਇਕੱਠਾ ਪੈਸੇ ਕਰਕੇ ਕਰਦੇ ਸੀ, ਦਰਬ ਗਿਆ, ਪੈਸੇ ਵੀ ਚਲਾ ਗਿਆ, ਜੀਵ ਵੀ ਚਲਾ ਗਿਆ, ਸੰਸਾਰ ਦਰਬ ਗਿਆ ਸਭ ਜੀ ਕੇ ਸਾਥੇ। ਆਖਰ ਵਿੱਚ ਕਹਿੰਦੇ ਆ ਨਾਨਕ ਸ਼ਰਨ ਪਰੇ ਦਰਬਾਰ। ਜਦੋਂ ਕਹਿੰਦੇ ਅਸੀਂ ਉਹਦੀ ਸ਼ਰਨ ਵਿੱਚ ਆਉਂਦੇ ਆ, ਰਾਖੀ ਪੈਜ ਮੇਰੇ ਕਰਤਾਰ, ਉਹ ਇੱਜ਼ਤ ਰੱਖਦਾ ਹੈ, ਬਖਸ਼ਿਸ਼ ਕਰਦਾ ਹੈ, ਉਹ ਆਪਣੇ ਸੇਵਕ ਦੀ ਜ਼ਰੂਰ ਕਿਰਪਾ ਕਰਦਾ। ਕੱਲ੍ਹ ਵੀ ਆਪਾਂ ਪੜ੍ਹਿਆ ਸੀ, ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ। ਆਦ ਜੁਗਾਦ ਪ੍ਰਗਟ ਪ੍ਰਤਾਪ, ਉਹਦਾ ਪਰਮੇਸ਼ਰ ਦਾ ਜਿਹੜਾ ਪ੍ਰਤਾਪ ਹੈ ਨਾ, ਪ੍ਰਗਟ ਹੈ। ਇਹ ਨਾ ਸਮਝੋ ਕਿ ਰੱਬ ਨਹੀਂ ਦੇਖਦਾ। ਮਹਾਰਾਜ ਕਹਿੰਦੇ ਸਭ ਕੁਝ ਹੈ। ਲੋਕਾਂ ਨੇ ਆਖਿਆ ਸੀ ਨਾ, ਤਿੰਨ ਕਾਲ ਦੱਸੇ ਸੀ ਵੀ ਇੱਕ ਭਵਿੱਖ ਕਾਲ, ਇੱਕ ਭੂਤ ਕਾਲ, ਇੱਕ ਵਰਤਮਾਨ ਕਾਲ। ਤੇ ਗੁਰੂ ਨਾਨਕ ਸਾਹਿਬ ਨੇ ਚਾਰ ਦੱਸੇ ਆ। ਕਹਿੰਦੇ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਰੱਬ ਹੈ, ਉਸ ਤੋਂ ਬਿਨਾਂ ਕੋਈ ਨਹੀਂ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋਏ। ਸਾਨੂੰ ਵਿਸ਼ਵਾਸ, ਸਾਨੂੰ ਭਰੋਸਾ ਜਿਹੜਾ ਹੈ ਉਸ ਅਕਾਲ ਪੁਰਖ ਤੇ ਹੋਵੇਗਾ। ਜਿੱਦਣ ਉਹਦੇ ਨਾਮ ਦੇ ਨਾਲ ਜੁੜਦੇ ਤਾਂ ਹਮੇਸ਼ਾ ਚੜ੍ਹਦੀ ਕਲਾ। ਕਦੇ ਇਹਨਾਂ ਲਫ਼ਜ਼ਾਂ ਨੂੰ ਥੋੜ੍ਹਾ ਜਿਹਾ ਰੁਕ ਕੇ ਪੜ੍ਹੋ। ਜਦੋਂ ਆਪਾਂ ਪੜ੍ਹਦੇ ਹਾਂ ਨਾ ਨਾਨਕ, ਨਾਨਕ ਕਹਿਣ ਵਾਲੇ, ਬਾਣੀ ਨਹੀਂ ਵੈਸੇ, ਨਾਮ ਚੜ੍ਹਦੀ ਕਲਾ, ਨਾਮ ਦੇ ਨਾਲ ਚੜ੍ਹਦੀ ਕਲਾ ਹੋਣੀ ਹੈ। ਜਦੋਂ ਚੜ੍ਹਦੀ ਕਲਾ ਹੋਏਗੀ ਨਾ, ਜਿਹਦੇ ਅੰਦਰ ਖੁਸ਼ੀ ਹੋਏਗੀ, ਉਹ ਸਰਬੱਤ ਦਾ ਭਲਾ ਮੰਗੇਗਾ। ਤੇਰੇ ਭਾਣੇ, ਉਹ ਉਹਦੀ ਰਜ਼ਾ ਵਿੱਚ ਰਹੇਗਾ, ਤੇਰੇ ਭਾਣੇ। ਤੇ ਜਿਹੜਾ ਉਹਦੀ ਰਜ਼ਾ ਵਿੱਚ ਰਹਿੰਦਾ ਉਹ ਸਾਰਿਆਂ ਦਾ ਭਲਾ ਮੰਗਦਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਿਹੜਾ ਸਰਬੱਤ ਦਾ ਭਲਾ ਮੰਗਦਾ, ਮਹਾਰਾਜ ਕਹਿੰਦੇ ਫਿਰ ਆਪ ਜਿਸੇ ਸਹਾਈ ਗੋਬਿੰਦ ਮੇਰਾ, ਤਿਸ ਕੋ ਜਮ ਨਹੀਂ ਆਵੇ ਨੇਰਾ। ਉਹਨੂੰ ਫਿਰ ਕਿਸੇ ਤਰ੍ਹਾਂ ਦੀ ਮੌਤ ਦਾ ਡਰ ਨਹੀਂ ਹੈ। ਉਹ ਤਾਂ ਜੀਵਨ ਦੇ ਵਿੱਚ ਅਰਦਾਸ ਕਰਦਾ ਹੈ। ਸਿੱਖੀ ਦਾ ਪਹਿਲਾ ਗੁਰੂ ਮਹਾਰਾਜ ਦੇ ਘਰ ਦੇ ਵਿੱਚ ਇਹ ਪਹਿਲਾ ਸਬਕ ਹੈ, ਜਾਂ ਪਹਿਲਾ ਗੁਰੂ ਮਹਾਰਾਜ ਨੇ ਸ਼ਰਤ ਰੱਖੀ ਹੈ, ਜੇ ਤੂੰ ਮੇਰਾ ਸਿੱਖ ਬਣਨਾ ਨਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਬਹੁਤ ਭਾਗਾਂ ਵਾਲੇ ਹੋ, ਸਤਿਗੁਰੂ ਕਿਰਪਾ ਕਰਨ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਆਪ ਜੀ ਦੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।